ਦਿਮਾਗ ਖਰਾਬ ਕਰ ਰੱਖੇ ਨੇ। ਇਹਦਾ ਮੁੰਡਾ ਚਿੱਟੇ ਵਾਲਾ ਹੈ ਵੀ ਨਹੀਂ ਸੀ ਜਿਹੜੇ ਨੇ ਆਹ ਘਿਨਾਉਣਾ ਹਰਕਤ ਕਰੀ ਹੈਗੀ। ਔਰ ਮੈਂ ਕਹਿੰਦੀ ਆ ਵੀ ਕਾਜੋਗਨ ਤਾਂ ਉਹ ਭੈਣ ਸੀ ਜਿਹੜੀ ਨੇ ਇਹਨਾਂ ਨੂੰ ਜਨਮ ਦੇ ਕੇ ਇਹਨਾਂ ਨੂੰ ਕੋਈ ਸੰਸਕਾਰ ਨਹੀਂ ਦਿੱਤਾ ਹੈਗਾ। ਨਹੀਂ, ਆਪਣੇ ਘਰਾਂ 'ਚ ਜੇ ਆਪਣੇ ਬੱਚੇ ਉੱਚੀ ਬੋਲਦੇ ਨੇ ਤਾਂ ਆਪਾਂ ਮੂਹਰੇ ਹੋ ਕੇ ਇਹ ਗੱਲ ਕਹਿੰਦੇ ਆ ਵੀ ਤੇਰੇ ਬਾਪ ਨੂੰ ਕਹਿਣ ਤੋਂ ਪਹਿਲਾਂ ਮੇਰੇ ਨਾਲ ਟੱਕਰ ਲੈ, ਬਾਅਦ ਚ ਬੋਲੀਂ ਤੇਰੇ ਬਾਪ ਨੂੰ ਗਲਤ। ਬਹੁਤਾ ਕਰਦੇ ਜੇ ਸਾਈਡ ਤੇ ਹੋ ਕੇ ਰੋਟੀ ਪਕਾ ਲਓ, ਅਸੀਂ ਆਪਣੀਆਂ ਪਕਾ ਕੇ ਖਾ ਲਾਂਗੇ। ਕਿਉਂ ਵੀ ਇਹ ਭੈਣ ਦੇ ਮੂੰਹ 'ਚ ਹੈ ਨਹੀਂ ਸੀਗਾ ਬੋਲ, ਇਹ ਬੋਲ ਨਹੀਂ ਸੀ ਸਕਦੀ। ਬੋਲਦੀ ਵੀ ਕਿਉਂ? ਕਿਉਂਕਿ ਇਹ ਆਪ ਕਾਤਲ ਸੀ। ਜੇ ਆਪ ਕਾਤਲ ਨਾ ਹੁੰਦੀ ਫਿਰ ਤਾਂ ਇਹ ਬੋਲਦੀ, ਫਿਰ ਤਾਂ ਇਹ ਕਹਿੰਦੀ ਵੀ ਹਾਂ ਵੀ ਤੇਰੇ ਬਾਪ ਨੂੰ ਕਿਉਂ ਪੁੱਠਾ ਬੋਲ ਰਹੇ ਹੋਗੇ। ਕੀ ਉਹਨੇ ਰਿਉੜੀਆਂ ਨਹੀਂ ਸੀ ਖਾਧੀਆਂ? ਇਸੇ ਖਾਤਰ ਹੀ ਉਹਨੇ ਇੰਨਾ ਕਰਿਆ ਸੀ। ਜਿੱਦੇ ਇਹ ਪਟਿਆਲੇ ਪੜ੍ਹਦਾ ਸੀ ਤਾਂ ਇਹ ਪਾਣੀ ਵਾਂਗੂ ਪੈਸਾ ਵਹਾਉਂਦਾ ਸੀ। ਸਾਰੇ ਜਵਾਕ ਉੱਥੇ ਇਹ ਕਹਿੰਦੇ ਸੀ ਇਹਦੇ ਨਾਲ ਦੇ ਪੜ੍ਹਨ ਵਾਲੇ ਵੀ ਸੇਮੇ ਤੂੰ ਪੈਸਾ ਬਹੁਤ ਜ਼ਿਆਦਾ ਖਰਚ ਕਰ ਰਿਹਾ ਹੈ, ਇੰਨਾ ਪੈਸਾ ਕਿੱਧਰੋਂ ਆਉਂਦਾ ਹੈ? ਫਿਰ ਕੀ ਉਹ ਭੂਰਾ ਸਿੰਘ ਨੇ ਕਰਜ਼ਾ ਚੜ੍ਹਾਇਆ ਸੀ? ਜੇ ਭੂਰਾ ਸਿੰਘ ਨਾ ਦਿੰਦਾ ਤਾਂ ਉਹੀ ਕੱਲਾ ਸੀ, ਪਤਾ ਕੀ ਕੀ ਦੱਸ ਕੇ ਦਿੰਦਾ ਹੋਣਾ ਉਹਨੂੰ। ਫਿਰ ਉਹ ਕਾਜੋਗਨ ਧੀ ਦੇ ਵਿਆਹ ਤੇ ਵੀ ਇਹਨਾਂ ਨੇ ਸੋਲਾਂ ਸਤਾਰਾਂ ਲੱਖ ਰੁਪਈਆ ਲਾਇਆ ਸੀ ਸਾਰੇ ਭਰਾਵਾਂ ਨੇ ਰਲ ਕੇ। ਫਿਰ ਕੀ ਉਸ ਨੇ ਉਹ ਕਾਜੋਗਨ